ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਅਮਨਦੀਪ ਜੀ, ਸਤਿ ਸ਼੍ਰੀ ਅਕਾਲ। ਹੈਲੋ ਜੀ। ਚਲੋ ਜੀ, ਆਪਾਂ ਇਹ ਵੀਡੀਓ ਰਿਕਾਰਡ ਹੀ ਕਰ ਦਾਂਗੇ, ਕਿਉਂਕਿ ਆਪਾਂ ਬਿਨ ਦੱਸੇ ਵੀਡੀਓ ਔਨ ਕੀਤੀ ਹੈ ਨਾ, ਸ਼ਾਇਦ ਭੈਣਾਂ ਨੂੰ ਪਤਾ ਨਹੀਂ ਚੱਲੇਗਾ, ਹੈ ਨਾ? YouTube ਤੇ ਬਹੁਤ ਘੱਟ ਹੁੰਦੇ ਨੇ ਨਾ। ਕੋਈ ਗੱਲ ਨਹੀਂ ਜੀ। ਆਪਾਂ ਨਾ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਟਰੇਸ ਪੇਪਰ ਦੇ ਡਿਜ਼ਾਈਨ ਦਿਖਾ ਰਹੀ ਹਾਂ, ਠੀਕ ਹੈ? ਕਿਉਂਕਿ ਬਹੁਤ ਸਾਰੀਆਂ ਭੈਣਾਂ ਨੂੰ ਇਹ ਦਿੱਕਤ ਆ ਰਹੀ ਹੈ ਕਿ ਦੀਦੀ ਅਸੀਂ ਆਰਡਰ ਕਰਨੇ ਨੇ ਡਿਜ਼ਾਈਨ, ਪਰ ਅਸੀਂ ਕਿੱਦਾਂ ਆਰਡਰ ਕਰ ਸਕਦੇ ਹਾਂ? ਤਾਂ ਆਪਾਂ ਉਸੇ ਚੀਜ਼ ਦੀ ਨੌਲੇਜ ਦੇ ਰਹੇ ਹਾਂ ਤੇ ਨਾਲੇ ਆਪਾਂ ਟਰੇਸ ਪੇਪਰ ਦੇ ਜਿਹੜੇ ਤੁਹਾਨੂੰ ਡਿਜ਼ਾਈਨ ਦਿਖਾ ਰਹੇ ਹਾਂ। ਨੀਡਲ ਵਰਕ, ਸ਼ੈਡੋ ਦੇ ਹੋ ਜਾਣਗੇ, ਠੀਕ ਹੈ, ਸਿੰਧੀ ਬੂਟੀ ਹੋ ਜਾਏਗੀ, ਠੀਕ ਹੈ। ਇਹਦੇ ਇਸ ਵੀਡੀਓ ਵਿੱਚ ਮੈਂ ਕੁਝ ਕੁ ਡਿਜ਼ਾਈਨ ਦਿਖਾਵਾਂਗੀ, ਠੀਕ ਹੈ। ਬਾਕੀ ਦੇ ਡਿਜ਼ਾਈਨ ਜਿਹੜੇ ਹੋਣਗੇ ਆਪਣੇ ਦੂਸਰੀ ਵੀਡੀਓ ਵਿੱਚ ਮੈਂ ਪਾ ਦਾਂਗੀ। ਤਾਂ ਮੈਂ ਜਸਟ ਆਰਡਰ ਕਰਨ ਦਾ ਦੱਸਣਾ ਹੈ ਕਿ ਜੇਕਰ ਤੁਸੀਂ ਟਰੇਸ ਪੇਪਰ ਆਰਡਰ ਕਰਨਾ ਚਾਹੁੰਦੇ ਹੋ, ਠੀਕ ਹੈ, ਤਾਂ ਆਪਣੇ ਇਸੇ ਇੰਸਟਾਗ੍ਰਾਮ ਨਾਮ ਤੇ, ਸੇਮ ਨਾਮ ਤੇ ਆਪਣਾ ਜਿਹੜਾ ਇਹ ਆਪਣਾ ਇੰਸਟਾਗ੍ਰਾਮ ਤੇ ਹੈਗਾ ਚੈਨਲ ਜੀ, ਆਪਣੇ YouTube ਦੇ ਸੇਮ ਨਾਮ ਤੇ, ਠੀਕ ਹੈ। ਤਾਂ ਜਿਹੜੀਆਂ ਵੀ ਭੈਣਾਂ ਨੂੰ ਟਰੇਸ ਪੇਪਰ ਦੀ ਨੀਡ ਹੈ, ਤਾਂ ਉਹ ਆਪਣੇ ਇੰਸਟਾਗ੍ਰਾਮ ਚੈਨਲ ਤੇ ਆ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਜੇਕਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ, ਕੋਈ ਇਨਕੁਆਇਰੀਜ਼ ਚਾਹੀਦੀ ਹੈ, ਤਾਂ ਤੁਸੀਂ ਉਹ ਵੀ ਤੁਸੀਂ ਇੰਸਟਾਗ੍ਰਾਮ ਤੇ ਜਿਹੜਾ ਇਹ ਕਾਲ ਕਰਕੇ ਤੁਸੀਂ ਆਪਣੀ ਇਨਕੁਆਇਰੀ ਜਾਂ ਕੋਈ ਵੀ ਕੁਐਸਚਨ ਹੈ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਬਾਕੀ ਰਹੀ ਗੱਲ ਪੇਮੈਂਟ ਦੀ, ਤਾਂ ਆਪਣੇ 16 ਟਰੇਸ ਪੇਪਰ ਜਿਹੜੇ ਓਨਲੀ 800 ਰੁਪਏ ਦੇ ਵਿੱਚ ਹੈ। ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ, ਠੀਕ ਹੈ। ਕੁਰੀਅਰ ਦਾ ਕੋਈ ਤੁਹਾਨੂੰ ਖਰਚਾ ਨਹੀਂ ਪੈਣਾ, ਕੁਛ ਨਹੀਂ, ਬਿਲਕੁਲ ਫ੍ਰੀ ਹੈ ਜੀ, ਠੀਕ ਹੈ। ਤਾਂ ਆਪਣੇ ਹੋਲਸੇਲ ਪ੍ਰਾਈਸ ਤੇ 40 ਰੁਪੀਸ ਦਾ ਤੁਹਾਨੂੰ ਜਿਹੜਾ ਇਹ ਇੱਕ ਟਰੇਸ ਪੇਪਰ ਪੈਂਦਾ ਹੈ। ਕਮ ਸੇ ਕਮ ਤੁਸੀਂ ਜੇ ਔਨਲਾਈਨ ਮੰਗਵਾਉਂਦੇ ਹੋ ਤਾਂ ਤੁਹਾਨੂੰ ਕਮ ਸੇ ਕਮ ਜਿਹੜੇ ਆ 16 ਟਰੇਸ ਪੇਪਰ ਆਰਡਰ ਕਰਨੇ ਪੈਣਗੇ ਜੀ, ਜੇ ਤੁਸੀਂ ਚਾਹੁੰਦੇ ਹੋ ਵੀ ਡਿਲੀਵਰੀ ਚਾਰਜ ਬਿਲਕੁਲ ਫ੍ਰੀ ਹੋਵੇ, 150 ਰੁਪਏ ਉਹਦਾ ਨਾ ਪਵੇ। ਬਾਕੀ ਮੰਗਵਾਉਣ ਨੂੰ ਤੁਸੀਂ ਇੱਕ ਪੀਸ ਵੀ ਮੰਗਵਾ ਸਕਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਬਟ ਉਹਦੇ ਵਿੱਚ ਤੁਹਾਨੂੰ ਜਿਹੜਾ ਹੈ 150 ਰੁਪਏ ਡਿਲੀਵਰੀ ਦਾ ਐਕਸਟਰਾ ਚਾਰਜ ਪਏਗਾ, ਠੀਕ ਹੈ। ਆਪਣਾ ਜਿਹੜਾ ਪੇਮੈਂਟ ਮੈਥਡ ਹੈ, ਆਪਣੇ ਭੈਣਾਂ ਪੁੱਛਦੀਆਂ ਨੇ ਕਿ ਕੈਸ਼ ਔਨ ਡਿਲੀਵਰੀ, ਤਾਂ ਆਪਣੇ ਕੈਸ਼ ਔਨ ਡਿਲੀਵਰੀ the option ਆਪਣੇ ਕੋਲ ਨਹੀਂ ਹੈ ਜੀ, ਠੀਕ ਹੈ। ਬਟ ਹਾਂ, ਆਪਾਂ ਲੋਕਾਂ ਵਾਂਗੂ ਪਹਿਲਾਂ ਐਡਵਾਂਸ ਵਿੱਚ ਪੇਮੈਂਟ ਨਹੀਂ ਪਵਾਉਂਦੇ। ਆਪਣਾ ਉਹ ਕੰਮ ਨਹੀਂ ਵੀ ਤੁਸੀਂ ਆਰਡਰ ਦਿੱਤਾ ਤੇ ਆਪਾਂ ਕਹਿ ਦਈਏ ਨਾਲ ਦੀ ਨਾਲ ਪਹਿਲਾਂ ਪੇਮੈਂਟ ਕਰ ਦਿਓ। ਆਪਣਾ ਪਹਿਲਾਂ ਤੁਸੀਂ ਆਰਡਰ ਦਿੰਦੇ ਹੋ ਜੀ, ਆਪਣਾ ਫੁੱਲ ਐਡਰੈਸ ਵਗੈਰਾ ਸੈਂਡ ਕਰਦੇ ਹੋ, ਠੀਕ ਹੈ। ਫਿਰ ਆਪਾਂ ਉਸ ਐਡਰੈਸ ਤੇ ਆਪਾਂ ਜਿਹੜਾ ਤੁਹਾਡਾ ਆਰਡਰ 1-2 ਦਿਨ ਦੇ ਵਿੱਚ ਰੈਡੀ ਕਰ ਦਿੰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਵੀਡੀਓ ਪਾਈ ਜਾਂਦੀ ਹੈ ਡਿਜ਼ਾਈਨ ਦੀ, ਠੀਕ ਹੈ, ਤੇ ਐਡਰੈਸ ਵਗੈਰਾ ਤੁਸੀਂ ਚੈੱਕ ਕਰਦੇ ਹੋ। ਉਸ ਤੋਂ ਬਾਅਦ ਜਿਹੜਾ ਇਹ ਆਪਣਾ ਪੇਮੈਂਟ ਕਰਨੀ ਹੁੰਦੀ ਹੈ ਜੀ, ਠੀਕ ਹੈ। 2 ਤੋਂ 3 ਦਿਨ ਦੇ ਵਿੱਚ ਵਿੱਚ ਆਪਣਾ ਜਿਹੜਾ ਇਹ ਡਿਲੀਵਰੀ ਆਪਣਾ ਹੋ ਜਾਂਦੀ ਹੈ ਜੀ ਇਹਦੀ, ਠੀਕ ਹੈ। ਪਾਰਸਲ ਤੁਹਾਡੇ ਕੋਲ ਪਹੁੰਚ ਜਾਂਦਾ ਹੈ ਤੇ ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਤੱਕ ਤੁਹਾਡੇ ਕੋਲ ਪਾਰਸਲ ਨਹੀਂ ਆਉਂਦਾ, ਆਪਣੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ। ਤਾਂ ਆਰਡਰ ਕਰਨ ਲਈ ਤੁਸੀਂ ਆਪਣਾ ਮੈਸੇਜ ਜਿਹੜਾ ਹੈ ਪਲੇਸ ਕਰ ਸਕਦੇ ਹੋ, ਠੀਕ ਹੈ, ਆਪਣੇ YouTube ਅਤੇ Instagram ਤੇ ਆ ਕੇ। ਤਾਂ ਇਹ ਵਾਲੇ ਆਪਣੇ ਕੁਝ ਕੁ ਡਿਜ਼ਾਈਨ ਤੁਹਾਨੂੰ ਦਿਖਾਏ ਸੀ, ਕਿਉਂਕਿ ਆਪਣੀ ਜਿਹੜੀਆਂ ਇੰਸਟਾ ਤੇ ਵੀਡੀਓ ਪਾ ਰੱਖੀਆਂ ਨੇ ਉਹ ਥੋੜ੍ਹੀਆਂ ਫਾਸਟ ਕਰਕੇ ਪਾਈਆਂ ਹੋਈਆਂ, ਤਾਂ ਭੈਣਾਂ ਨੂੰ ਦਿੱਕਤ ਸੀ ਕਿ ਜੇ ਉਹਦੇ ਵਿੱਚੋਂ ਸਕਰੀਨਸ਼ਾਟ ਨਹੀਂ ਲਏ ਜਾਂਦੇ, ਤਾਂ ਤੁਸੀਂ ਆਪਣੀ ਅੱਜ ਵਾਲੀ ਵੀਡੀਓ ਦੇ ਵਿੱਚੋਂ ਬਹੁਤ ਆਸਾਨੀ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਮਿਲਦੇ ਹਾਂ ਸ਼ਾਮ ਵਾਲੀ ਕਲਾਸ ਦੇ ਵਿੱਚ। Thank you so much.